ਸਤਿਕਾਰਯੋਗ ਸਾਥੀਓ, ਅਸੀਂ ਦਰਸਨਾ ਮੈਮੋਰੀਅਲ ਹਸਪਤਾਲ ਨਿਹਾਲ ਸਿੰਘ ਵਾਲਾ ਤੋਂ ਬੋਲ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਤਜਿੰਦਰਪਾਲ ਜੀ ਐਮ ਬੀ ਬੀ ਐਸ ਤੇ ਉਹਨਾਂ ਦੇ ਮੈਡਮ ਡਾਕਟਰ ਸਾਹਿਬ ਨੇ ਚਾਰ ਸੌ ਕਿਲੋ ਚਾਵਲ, ਚੌਵੀ ਕਿਲੋ ਰਿਫਾਈਨਡ ਆਇਲ ਤੇ ਪੰਜਾਹ ਕਿਲੋ ਦਾਲਾਂ ਅ, ਫਿਰੋਜ਼ਪੁਰ ਵਾਲੇ ਪਾਸੇ ਲੰਗਰ ਦੀ ਸੇਵਾ ਲਈ, ਹੜ੍ਹ ਪੀੜਤ ਵੀਰਾਂ ਦੀ ਸੇਵਾ ਲਈ ਭੇਜੇ ਨੇ, ਜੋ ਕਿ ਅਸੀਂ ਕੱਲ੍ਹ ਸਵੇਰ ਤੱਕ ਪਹੁੰਚਾ ਦੇਵਾਂਗੇ। ਬਹੁਤ ਬਹੁਤ ਧੰਨਵਾਦ ਹੈ ਡਾਕਟਰ ਤਜਿੰਦਰਪਾਲ ਜੀ ਦਾ, ਮੈਡਮ ਡਾਕਟਰ ਸਾਹਿਬ ਦਾ ਤੇ ਦਰਸਨਾ ਮੈਮੋਰੀਅਲ ਹਸਪਤਾਲ ਨਿਹਾਲ ਸਿੰਘ ਵਾਲਾ ਦੀ ਪੂਰੀ ਟੀਮ ਦਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸਤਿਕਾਰਯੋਗ ਸਾਥੀਓ, ਅਸੀਂ ਦਰਸਨਾ ਮੈਮੋਰੀਅਲ ਹਸਪਤਾਲ ਨਿਹਾਲ ਸਿੰਘ ਵਾਲਾ ਤੋਂ ਬੋਲ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਤਜਿੰਦਰਪਾਲ ਜੀ ਐਮ ਬੀ ਬੀ ਐਸ ਤੇ ਉਹਨਾਂ ਦੇ ਮੈਡਮ ਡਾਕਟਰ ਸਾਹਿਬ ਨੇ ਚਾਰ ਸੌ ਕਿਲੋ ਚਾਵਲ, ਚੌਵੀ ਕਿਲੋ ਰਿਫਾਈਨਡ ਆਇਲ ਤੇ ਪੰਜਾਹ ਕਿਲੋ ਦਾਲਾਂ ਅ, ਫਿਰੋਜ਼ਪੁਰ ਵਾਲੇ ਪਾਸੇ ਲੰਗਰ ਦੀ ਸੇਵਾ ਲਈ, ਹੜ੍ਹ ਪੀੜਤ ਵੀਰਾਂ ਦੀ ਸੇਵਾ ਲਈ ਭੇਜੇ ਨੇ, ਜੋ ਕਿ ਅਸੀਂ ਕੱਲ੍ਹ ਸਵੇਰ ਤੱਕ ਪਹੁੰਚਾ ਦੇਵਾਂਗੇ। ਬਹੁਤ ਬਹੁਤ ਧੰਨਵਾਦ ਹੈ ਡਾਕਟਰ ਤਜਿੰਦਰਪਾਲ ਜੀ ਦਾ, ਮੈਡਮ ਡਾਕਟਰ ਸਾਹਿਬ ਦਾ ਤੇ ਦਰਸਨਾ ਮੈਮੋਰੀਅਲ ਹਸਪਤਾਲ ਨਿਹਾਲ ਸਿੰਘ ਵਾਲਾ ਦੀ ਪੂਰੀ ਟੀਮ ਦਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।